ਮਿਤੀ ਇੱਕ ਜੂਨ ਨੂੰ ਪੰਜਾਬ ਅੰਦਰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਪ੍ਰਸ਼ਾਸਨ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸਵੀਪ ਐਕਟੀਵਿਟੀਆਂ ਕਰਵਾਈਆਂ ਜਾ ਰਹੀਆਂ ਨੇ, ਉੱਥੇ ਹੀ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਵੀ ਸਚਦੇਵਾ ਸਟਾਕਸ ਅਤੇ ਫਿਟ ਬਾਈਕਰ ਕਲੱਬ ਦੇ ਸਹਿਯੋਗ ਨਾਲ ਸ਼ਹਿਰ ਵਿੱਚ ਵੋਟਰਾਂ ਨੂੰ ਵੋਟ ਪ੍ਰਤੀ ਜਾਗਰੂਕ ਕਰਨ ਦੇ ਮਕਸਦ ਨਾਲ ਸਾਈਕਲ ਰੈਲੀ ਕੱਢੀ ਗਈ। ਇਸ ਸਾਈਕਲ ਰੈਲੀ ਨੂੰ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਵੱਲੋਂ ਰਵਾਨਾ ਕੀਤਾ ਗਿਆ। ਇਹ ਰੈਲੀ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਹੁੰਦੀ ਹੋਈ ਵਾਪਸ ਉਸੇ ਹੀ ਸਥਾਨ ਤੇ ਸਮਾਪਤ ਹੋਈ। ਇਸ ਮੌਕੇ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮੈਡਮ ਕੋਮਲ ਮਿੱਤਲ ਨੇ ਸਮੂਹ ਵੋਟਰਾਂ ਨੂੰ ਜਿੱਥੇ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਪ੍ਰਬੰਧਕਾਂ ਨੇ ਵੀ ਲੋਕਾਂ ਨੂੰ ਵੋਟ ਦੀ ਮਹੱਤਤਾ ਸੰਬੰਧੀ ਜਾਣੂ ਕਰਵਾਇਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਤਵੰਤੇ ਮੌਜੂਦ ਸਨ।
ਅੱਜ ਹੁਸ਼ਿਆਰਪੁਰ ਪ੍ਰਸ਼ਾਸਨ ਨੇ ਸਚਦੇਵਾ ਸਟਾਕਸ ਅਤੇ ਫਿਟ ਬਾਈਕਰਸ ਕਲੱਬ ਦੇ ਨਾਲ ਮਿਲ ਕੇ ਇੱਕ ਸਾਈਕਲ ਰੈਲੀ ਕੱਢੀ ਹੈ, ਇਹ ਆਪਣੇ ਵੋਟਰਸ ਨੂੰ ਅਵੇਅਰ ਕਰਨ ਦੇ ਲਈ ਕਿ ਆਉਣ ਵਾਲੀ ਇੱਕ ਜੂਨ ਨੂੰ ਅਸੀਂ ਵੋਟ ਜ਼ਰੂਰ ਪਾਈਏ। ਮੈਂ ਬਤੌਰ ਡਿਪਟੀ ਕਮਿਸ਼ਨਰ ਇੱਕ ਵਾਰੀ ਫੇਰ ਹੁਸ਼ਿਆਰਪੁਰ ਦੇ ਸਾਰੇ ਹੀ ਵੋਟਰਸ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਉਣ ਵਾਲੀ ਇੱਕ ਜੂਨ ਨੂੰ ਆਪਣੀ ਵੋਟ ਜ਼ਰੂਰ ਪਾਈਏ। ਅਸੀਂ ਇਹ ਵੋਟ ਆਪਣੇ ਬੂਥ ਦੇ ਉੱਤੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਪਾ ਸਕਦੇ ਨੇ। ਅੱਜ ਦੀ ਇਸ ਸਾਈਕਲ ਰੈਲੀ ਦੇ ਵਿੱਚ ਵੀ ਕਰੀਬ ਡੇਢ ਸੌ ਸਾਈਕਲਿਸਟ ਨੇ, ਜੋ ਕਿ ਰੋਜ਼ਾਨਾ ਹੀ ਸਾਈਕਲ ਕਰਦੇ ਨੇ ਤੇ ਇਸ ਸਾਈਕਲ ਰੈਲੀ ਦੇ ਰਾਹੀਂ ਵੋਟਰਸ ਨੂੰ ਅਵੇਅਰ ਕਰ ਰਹੇ। ਇਸ ਤੋਂ ਪਹਿਲਾਂ ਵੀ ਸਚਦੇਵਾ ਸਟਾਕਸ ਅਤੇ ਇਹਨਾਂ ਦੀ ਟੀਮ ਵੱਲੋਂ ਬਹੁਤ ਸਾਰੀ ਵੋਟਰ ਅਵੇਅਰਨੈਸ ਐਕਟੀਵਿਟੀਜ਼ ਕੀਤੀਆਂ ਗਈਆਂ ਨੇ। ਅੱਜ ਇੱਕ ਵਾਰੀ ਫੇਰ ਅਸੀਂ ਤੁਹਾਡੇ ਨਾਲ ਆ ਕੇ ਇਹ ਬੇਨਤੀ ਕਰ ਰਹੇ ਹਾਂ ਕਿ ਪਲੀਜ਼ ਆਉਣ ਵਾਲੀ ਇੱਕ ਜੂਨ ਨੂੰ ਅਸੀਂ ਆਪਣੀ ਵੋਟ ਜ਼ਰੂਰ ਪਾਈਏ। ਇਸ ਵੋਟ ਦੇ ਨਾਲ ਹੀ ਸਾਡਾ ਲੋਕਤੰਤਰ ਜੋ ਹੈ ਹੋਰ ਮਜ਼ਬੂਤ ਹੁੰਦਾ ਹੈ ਤੇ ਅਸੀਂ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਹਾਂ। ਬਹੁਤ ਬਹੁਤ thank you.
ਇੱਕ ਜੂਨ ਛੁੱਟੀ ਦਾ ਨਹੀਂ, ਆਪਣੀ ਜ਼ਿੰਮੇਵਾਰੀ ਨਿਭਾਉਣ ਦਾ ਦਿਨ ਹੈ। ਜਿਹੜੀਆਂ ਪਹਿਲੀ ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਨਾਂ ਨੂੰ ਵੋਟ ਪਰਸੈਂਟੇਜ ਨੂੰ ਵੱਧ ਤੋਂ ਵੱਧ ਕਰਨ ਵਾਸਤੇ ਐਡਮਿਨਿਸਟ੍ਰੇਸ਼ਨ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਲਗਾਤਾਰ ਦੇਖਣ ਚ ਆ ਰਿਹਾ। ਔਰ ਅਸੀਂ ਫਿਟ ਬਾਈਕਰ ਕਲੱਬ ਨੇ ਵੀ ਇਹ ਫੈਸਲਾ ਕੀਤਾ ਵੀ ਅਸੀਂ ਜਿਸ ਤਰ੍ਹਾਂ ਪਹਿਲਾਂ ਵੀ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਵੱਖ-ਵੱਖ ਡਰੱਗਸ ਅਗੇਂਸਟ ਜਾਂ ਕੋਈ ਨਾ ਕੋਈ ਮੁਹਿੰਮ, ਪਲਾਸਟਿਕ ਫ੍ਰੀ ਹੁਸ਼ਿਆਰਪੁਰ, ਇਸ ਤਰ੍ਹਾਂ ਦੀ ਅਲੱਗ-ਅਲੱਗ ਮੁਹਿੰਮ ਦੇ ਨਾਲ ਚੱਲਦੇ ਆ, ਨਾਲ ਐਡਮਿਨਿਸਟ੍ਰੇਸ਼ਨ ਨੂੰ ਪੂਰਾ ਸਹਿਯੋਗ ਕਰਦੇ ਆ। ਤੇ ਸਾਡੇ ਕਲੱਬ ਨੇ ਇਹ ਫੈਸਲਾ ਲਿਆ ਵੀ ਇਹ ਜਿਹੜਾ ਵੋਟ ਪਰਸੈਂਟੇਜ ਵਧਾਉਣ ਦਾ ਜਿਹੜਾ ਟੀਚਾ ਐਡਮਿਨਿਸਟ੍ਰੇਸ਼ਨ ਵੱਲੋਂ ਹੈ, ਸਾਨੂੰ ਵੀ ਉਹਦੇ 'ਚ ਆਪਣਾ ਯੋਗਦਾਨ ਪਾਉਣਾ ਚਾਹੀਦਾ। ਔਰ ਅੱਜ ਅਸੀਂ ਫਿਟ ਬਾਈਕਰ ਕਲੱਬ ਵੱਲੋਂ ਛੱਬੀ ਮਈ ਨੂੰ ਇੱਕ ਪੂਰੇ ਸ਼ਹਿਰ ਦੇ ਵਿੱਚ ਸਾਈਕਲ ਰੈਲੀ ਕਰ ਰਹੇ ਹਾਂ, ਜਿਹਦੇ ਵਿੱਚ ਮੈਡਮ ਡੀਸੀ ਕੋਮਲ ਮਿੱਤਲ ਜੀ ਇਹਨੂੰ ਫਲੈਗ ਆਫ ਵੀ ਕਰਨਗੇ ਔਰ ਨਾਲ ਸਾਡੇ ਨਾਲ ਪੂਰੇ ਸ਼ਹਿਰ 'ਚ ਰਾਈਡ ਵੀ ਕਰਨਗੇ, ਤਾਂ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਵੀ ਜਿਹੜੀ ਇਹ ਵੋਟ ਜਿਹੜੀ ਪਾਉਣੀ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਹਾਡੀ ਉਂਗਲੀ ਦੇ ਉੱਤੇ ਸ਼ਾਹੀ ਦਾ ਨਿਸ਼ਾਨ ਲੱਗਾ ਤਾਂ ਹੀ ਤੁਸੀਂ ਸਰਕਾਰ ਦੀ ਨੁਕਤਾਚੀਨੀ ਦੇ ਉੱਤੇ, ਸਰਕਾਰ ਦੇ ਉੱਤੇ ਉਂਗਲੀ ਚੁੱਕ ਸਕਦੇ ਆ।